ਵੰਦੇ ਮਾਤਰਮ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਭਾਰਤ ਮਾਤਾ ਕੀ ਜੈ,
ਭਾਰਤ ਮਾਤਾ ਕੀ ਜੈ,
ਵੰਦੇ ਮਾਤਰਮ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਇਨਕਲਾਬ ਜਿੰਦਾਬਾਦ, ਭਾਰਤ ਮਾਤਾ ਕੀ।
ਪਾਰਕ ਵਿੱਚ ਕਿਹਦੇ ਵੱਲੋਂ ਝੰਡਾ ਲਹਿਰਾਇਆ ਗਿਆ ਸੀਗਾ?
ਅੱਜ ਆਪਣੇ ਗੌਰਵ ਕੱਕੜ ਜੀ ਵੱਲੋਂ।
ਹਾਂਜੀ ਕੱਕੜ ਸਾਹਿਬ, ਅੱਜ ਤੁਹਾਨੂੰ ਇੱਥੇ ਸੀਤਾਰਾਮ ਪਾਰਕ ਵਿੱਚ ਝੰਡਾ ਚੜਾਉਣ ਦਾ ਮੌਕਾ ਮਿਲਿਆ, ਕੀ ਕਹਿਣਾ ਚਾਹੋਗੇ?
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਕਿ ਅੱਜ ਮੈਨੂੰ ਮੌਕਾ ਮਿਲਿਆ ਆ। ਮੇਰੀ ਯੁਵਾ ਵਾਹਿਨੀ ਸਮਿਤੀ ਟੀਮ ਨੇ ਅੱਜ ਮੈਨੂੰ ਇਹ ਸੁਹਾਗ ਸੁਆਬ ਦਾ ਮੌਕਾ ਦਿੱਤਾ ਕਿ ਝੰਡਾ ਲਹਿ ਰਾਸ਼ਟਰੀ ਧਵਜ ਲਹਿਰਾਉਣ ਦਾ।
ਅੱਜ ਸਤੱਤਰਵੇਂ ਗਣਤੰਤਰ ਦਿਵਸ ਤੇ ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਅੱਜ ਯੁਵਾ ਵਾਹਿਨੀ ਸਮਿਤੀ ਵੱਲੋਂ ਸੀਤਾਰਾਮ ਪਾਰਕ ਵਿੱਚ ਸਾਡੇ ਗੌਰਵ ਕੱਕੜ ਜੀ ਨੇ ਝੰਡੇ ਦੀ ਰਸਮ ਅਦਾ ਕੀਤੀ ਹੈ ਔਰ ਮਾਤਾ ਚਿੰਤਪੁਰਨੀ ਚੌਂਕ ਵਿੱਚ ਵਿਕਾਸ ਸ਼ਰਮਾ ਜੀ ਐਡਵੋਕੇਟ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਹੈ। ਅਸੀਂ ਫਿਰ ਯੁਵਾ ਵਾਹਿਨੀ ਸਮਿਤੀ ਵੱਲੋਂ, ਮਾਤਾ ਚਿੰਤਪੁਰਨੀ ਚੌਂਕ ਵੱਲੋਂ ਸ਼ਹਿਰ ਵਾਸੀਆਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਜੈ ਹਿੰਦ, ਜੈ ਭਾਰਤ ਮਾਤਾ ਕੀ ਜੈ।
ਹਾਂਜੀ।
ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਸੀਤਾਰਾਮ ਪਾਰਕ ਦੇ ਵਿੱਚ ਯੁਵਾ ਵਾਹਿਨੀ ਸਮਿਤੀ ਵੱਲੋਂ ਰਾਸ਼ਟਰੀ ਧਵਜ ਫਹਿਰਾਇਆ ਗਿਆ। ਇਸ ਖੁਸ਼ੀ ਦੇ ਮੌਕੇ ਤੇ ਮੈਂ ਹੁਸ਼ਿਆਰਪੁਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਯੁਵਾ ਵਾਹਿਨੀ ਦੇ ਸਾਰੇ ਕਾਰਜਕਰਤਾ ਨੂੰ ਵਧਾਈ ਦਿੰਦਾ ਕਿ ਅੱਜ ਦੇ ਦੇ- ਦਿਨ ਸਾਨੂੰ ਜੋ ਸੰਵਿਧਾਨ ਸਾਨੂੰ ਮਿਲਿਆ ਸੀਗਾ, ਜਿਸ ਦੇ ਵਿੱਚ ਅੱਜ ਪੂਰਾ ਦੇਸ਼ ਚੱਲਦਾ ਵਾ, ਇੱਕ ਬਹੁਤ ਵਧੀਆ ਲੋਕਤੰਤਰ ਸਾਨੂੰ ਉਹਦੇ ਵਿੱਚ ਰਾਹੀਂ ਉਪਲਬਧ ਹੋਇਆ। ਇਸ ਖੁਸ਼ੀ ਦੇ ਮੌਕੇ ਨੂੰ ਅਸੀਂ ਹਰ ਸਾਲ ਮਨਾਉਂਦੇ ਹਾਂ, ਇੱਦਾਂ ਹੀ ਮਨਾਉਂਦੇ ਰਹੀਏ। ਇੱਕ ਵਾਰ ਫਿਰ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਮੈਂ ਇਸ ਸ਼ੁਭ ਦਿਨ ਤੇ ਵਧਾਈ ਦਿੰਦਾ। ਜੈ।
ਕੀ ਨਾਮ ਹੈ ਆਪਣਾ?
ਰਾਜੀਵ ਮਹਾਜਨ।
ਕੀ ਕਹਿਣਾ ਚਾਹੋਗੇ ਅੱਜ ਇਸ ਮੌਕੇ ਤੇ?
ਅੱਜ ਪਹਿਲਾਂ ਤਾਂ ਯੁਵਾ ਵਾਹਿਨੀ ਦਾ ਆਪਾਂ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਇਹ ਹਰ ਸਾਲ ਦੋ ਮੌਕੇ ਦਿੰਦੇ ਆ, ਤਿਰੰਗਾ ਲਹਿਰਾਉਣ ਦੇ ਕਾਰਜ 'ਚ ਆਪਾਂ ਪਹੁੰਚਦੇ ਹਾਂ ਔਰ ਆਪਾਂ ਆਪਣੇ ਜਿਹੜੇ ਹੈਗੇ ਆ ਦੇਸ਼ ਦੀ ਜਿਹੜੀ ਹੈਗੀ ਆ ਸਤੱਤਰਵੇਂ ਗਣਤੰਤਰ ਦਿਵਸ ਦੇ ਵਿੱਚ ਅੱਜ ਅਸੀਂ ਸ਼ੁਰੂਆਤ ਕੀਤੀ ਆ ਤੇ ਇਹਦੀ ਸਾਰਿਆਂ ਨੂੰ ਪਹਿਲਾਂ ਬਹੁਤ ਬਹੁਤ ਵਧਾਈਆਂ ਤੇ ਯੁਵਾ ਵਾਹਿਨੀ ਦਾ ਵੀ ਆਪਾਂ ਫਿਰ ਤੋਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਮੌਕਾ ਦਿੰਦੇ ਆ। ਅੱਜ ਆਪਾਂ ਇੱਕ ਨਵਾਂ ਪ੍ਰਣ ਕਰੀਏ। ਅੱਜ ਆਪਾਂ ਇੱਥੇ ਧਵਜਾਰੋਹਣ ਕੀਤਾ ਦਾ, ਆਪਾਂ ਸਾਰੇ ਪ੍ਰਣ ਕਰੀਏ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ। ਆਪਾਂ ਸੰਕਲਪ ਲਈਏ, ਆਪਾਂ ਨਸ਼ੇ ਦਾ ਉਪਯੋਗ ਨਾ ਕਰੀਏ। ਆਪਣਾ ਜੇ ਕੋਈ ਸਾਥੀ ਕਰਦਾ ਵਾ, ਉਹਨੂੰ ਵੀ ਇਸ ਚੀਜ਼ ਲਈ ਪ੍ਰੇਰਿਤ ਕਰੀਏ। ਬਸ ਅੱਜ ਇਹੀ ਸੰਕਲਪ ਲੈ ਕੇ ਜਾਈਏ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।
ਸਰ, ਕੀ ਨਾਮ ਹੈ ਆਪਣਾ?
ਵਿਕਾਸ ਸ਼ਰਮਾ ਜੀ।
ਅੱਜ ਸਤੱਤਰਵੇਂ ਗਣਤੰਤਰ ਦਿਵਸ ਮੌਕੇ ਕੀ ਕਹਿਣਾ ਚਾਹੋਗੇ?
ਸਾਰੇ ਦੇਸ਼ ਵਾਸੀਆਂ ਨੂੰ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਸਾਰੇ ਸ਼ੁਭਕਾਮਨਾ ਦਿੰਦੇ ਹਾਂ। ਅੱਜ ਯੁਵਾ ਵਾਹਿਨੀ ਵੱਲੋਂ ਮਾਤਾ ਚਿੰਤਪੁਰਨੀ ਚੌਂਕ ਦੇ ਵਿੱਚ ਇਹ ਝੰਡਾ ਦੀ ਰਸਮ ਅਦਾ ਕੀਤੀ ਗਈ। ਇਹਦੇ ਵਿੱਚ ਯੁਵਾ ਵਾਹਿਨੀ ਵੱਲੋਂ ਜਾਂ ਮਾਤਾ ਚਿੰਤਪੁਰਨੀ ਦੀ ਐਲਸੀਡੀ ਲਗਾਈ ਗਈ ਹੈ ਤਾਂ ਜੋ ਸਾਰੇ ਦੇ- ਦੇਸ਼ ਵਾਸੀਆਂ ਨੂੰ ਪਲੱਸ ਹੁਸ਼ਿਆਰਪੁਰ ਵਾਸੀਆਂ ਨੂੰ ਮਾਤਾ ਚਿੰਤਪੁਰਨੀ ਦੇ ਦਰਸ਼ਨ ਮਾਤਾ ਚਿੰਤਪੁਰਨੀ ਚੌਂਕ ਤੋਂ ਹੋ ਜਾਣ। ਅੱਜ ਸਾਰੇ ਦੇਸ਼ ਵਾਸੀਆਂ ਨੂੰ ਇਕੱਠੇ ਹੋ ਕੇ ਧਰਮ ਰਾਜਨੀਤੀ ਨੂੰ ਸੰਯਮ ਦੇ ਤੌਰ ਤੇ ਸੰਯਮ ਰੱਖ ਕੇ ਦੇਸ਼ ਨੂੰ ਬਚਾਉਣ ਵਾਸਤੇ ਇਕੱਠੇ ਹੋਣਾ ਜ਼ਰੂਰੀ ਹੈ, ਜਿਹੜੀ ਕਿ ਅੱਜ ਇਸ ਸਮੇਂ ਦੇਸ਼ ਦੀ ਡਿਮਾਂਡ ਹੈ। ਧਰਮ ਸਭ ਤੋਂ ਉੱਪਰ ਹੈ, ਉਸ ਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ। ਸਾਡੇ ਦੇਸ਼ ਵਾਸੀ ਦੇ ਜੇ ਨੌਜਵਾਨ ਹੈ, ਜੇ ਦੇਸ਼ ਦੇ ਤੇ- ਦੇ ਬਾਰਡਰ ਤੇ ਹੈਗੇ ਹੈ, ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਤਨ ਮਨ ਦੇ ਨਾਲ ਸਾਡੀ ਰੱਖਿਆ ਰੱਖਿਆ ਕਰਦੇ ਪਏ ਹੈ।
ਭਾਈ, ਕੀ ਨਾਮ ਹੈ ਆਪਣਾ?
ਮਨੋਜ ਦੱਤਾ ਜੀ।
ਇੱਕ ਸਾਨੂੰ ਦੱਸੋ, ਸੁਤੰਤਰ ਦਿਵਸ ਔਰ ਗਣਤੰਤਰ ਦਿਵਸ, ਇਹਦੇ ਵਿੱਚ ਕੀ ਫਰਕ ਹੈ?
ਸੁਤੰਤਰ ਦਿਵਸ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਰਾਸ਼ਟਰ ਜਿਹੜਾ ਆਜ਼ਾਦ ਹੋਇਆ ਸੀ ਔਰ ਦੋ ਸਾਲ ਗਿਆਰਾਂ ਮਹੀਨੇ ਛੱਬੀ ਦਿਨ ਦੇ ਬਾਅਦ ਸਾਡਾ ਜਿਹੜਾ ਰਾਸ਼ਟਰ ਆ, ਇੱਕ ਗਣਰਾਜ ਬਣਿਆ ਔਰ ਸਾਡਾ ਸੰਵਿਧਾਨ ਇਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਔਰ ਸਾਡਾ ਇੱਕ ਗਣਰਾਜ ਬਣ ਗਿਆ। ਸਾਰੀਆਂ ਪਾਵਰਾਂ ਸੈਂਟਰ ਕੋਲ, ਪਰ ਜਿੰਨੀਆਂ ਵੀ ਸਾਡੀਆਂ ਸਟੇਟਸ ਆ, ਉਹਦੇ ਅੰਡਰ ਆ। ਇਸ ਤਰ੍ਹਾਂ ਸਾਡਾ ਗਣਰਾਜ ਆ। ਅੱਜ ਅਸੀਂ ਗਣਤੰਤਰ ਦਿਵਸ ਮਨਾ ਰਹੇ ਆ ਔਰ ਸਾਡਾ ਰਾਸ਼ਟਰ ਜਿਹੜਾ ਆ, ਉਹ ਇੱਕ ਗਣਰਾਜ્य ਆ, ਉਹ ਜਿਹਦੇ ਵਿੱਚ ਜਿੰਨੀਆਂ ਪਾਵਰ ਸੈਂਟਰ ਨੂੰ, ਉਹਦੇ ਨਾਲ ਸਟੇਟ ਦੇ ਵਿੱਚ ਪਾਵਰ ਜਿਹੜੀਆਂ ਉਹ ਆਪਸ ਡਿਵਾਈਡ ਆ। ਅੱਜ ਮੈਂ ਛੱਬੀ ਜਨਵਰੀ ਦੇ ਗਣਤੰਤਰ ਦਿਵਸ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ, ਜੈ ਹਿੰਦ।